ਤੂੰ ਕਿਹੜੀ ਪਾਰਟੀ ਤੇ ਚੱਲੀ ਆਂ? ਇੰਨਾ ਤਾਂ ਘਰੇ ਗੰਦ ਪਿਆ ਗਾ।
ਇਹ ਮੈਂ ਕਹੇ ਰਾਤ ਨਹੀਂ ਪਏ, ਮੈਂ ਕੀ ਬੜੀ ਪਾਰਟੀ ਵਿੱਚ।
ਸਫਾਈ ਕੌਣ ਕਰਾਊਗਾ ਮੇਰੇ ਨਾਲ?
ਤੂੰ ਹੀ ਕਰ ਦਿੱਤਾ, ਮੈਂ ਕੇ ਸਪਨਾ ਨਹੀਂ ਆਉਂਦਾ।
ਲੈ, ਮੇਰੇ ਨਾਲ ਸਫਾਈ ਵੀ ਕਰਾਉਣੀ ਆ ਕਿਸੇ ਨੇ।
ਕਿਸੇ ਨੇ ਆ ਕੇ ਪਾਰਟੀ ਵੀ ਆ ਕੇ ਕਰਨੀ।
ਪਾਰਟੀ ਤੇ ਤਾਂ ਤੂੰ ਰੋਜ਼ ਹੀ ਜਾਣੀ ਰਹਿਣੀ ਹੈ, ਕਦੇ ਸਕੂਲ ਵਗ ਜਾਂਦੀ, ਕਦੇ ਪਾਰਟੀ ਤੇ ਵਗ ਜਾਂਦੀ। ਘਰ ਦਾ ਕੰਮ ਮੇਰੇ ਨਾਲ ਕੌਣ ਕਰਾਊਗਾ ਭਲਾ ਦੀ?
ਤੈਨੂੰ ਆ ਕੇ ਕਹੇ ਕਿ ਪਾਰਟੀ ਜਾਣਾ।
ਪਾਰਟੀ ਤੇ ਜਾਣਾ, ਮੇਰੀ ਤਾਂ ਆਪ ਢੂਹੀ ਦੁਖਦੀ ਹੈਗੀ।
ਮੇਰੀ ਨਹੀਂ ਦੁਖਦੀ।
ਤੇਰੀ ਕਿਉਂ ਨਹੀਂ ਦੁਖਦੀ? ਕਰਾਓ ਮੇਰੇ ਨਾਲ ਕੰਮ।
ਮੇਰੀ ਗੋਡੀ ਬਾਪੇ ਪਾਰਟੀ ਤੇ ਜਾਂਦੀ ਹੈ।
ਪਾਰਟੀ ਤੇ ਤੂੰ ਫੇਰ ਜਾਈ ਜਾਈਂ ਕੁੜੇ, ਹੁਣ ਮੇਰੇ ਨਾਲ ਤੂੰ ਕਰਾ ਦੇ ਕੰਮ ਅੱਜ।
ਪਾਰਟੀ ਮੈਂ ਜਾਊਂਗੀ।
ਅੱਜ ਕੰਮ ਕਾਫੀ ਪਿਆ ਆਪਣਾ ਕਰਨ ਵਾਲਾ।
ਕਰਤੀ ਹੂੰ।
ਹੋਰ ਅੱਜ ਤੂੰ ਕੰਮ ਕਰਾ ਦੇ ਮਾੜਾ ਮੋਟਾ, ਆਹ ਚੱਕ ਸਮਾਨ ਸਮੂਨ ਜਿਹਾ ਇੱਧਰੋਂ ਕਰ ਮਾੜਾ ਜਿਹਾ ਠੀਕ ਠਾਕ ਜੇ।
ਠੀਕ ਮਮਾ।
ਹਾਂ, ਇੱਥੇ ਕਰ ਦੇ ਇਹਨਾਂ ਨੂੰ ਇਕੱਠੇ।
ਇੱਥੇ?
ਫੇਰ ਜਾਈਂ ਤੂੰ ਪਾਰਟੀ ਤੇ, ਤੇਰੀ ਤਾਂ ਪਾਰਟੀ ਨਹੀਂ ਰੋਜ਼ ਮੁੱਕਦੀਆਂ। ਲੈ ਲਈ ਚੁੰਨੀ ਰੈੱਡ, ਚੱਲੀ ਮੈਡਮ ਬਣ ਕੇ ਹੁਣ। ਲੈ।
ਮੈਂ ਪਾ ਕੇ ਵੀ ਆਣੀ ਹੁੰਦਾ।
ਹੈਂ? ਮਾੜਾ ਮੋਟਾ ਕੱਪੜਾ ਫੇਰ ਦੇ ਇੱਥੇ ਕਿਤੇ, ਸਫਾਈ ਕਰ ਦੇ ਨਾਲ।
ਕੱਪੜਾ ਕਹਾਂ ਪੇ ਹੈ? ਕੱਪੜਾ ਕਹਾਂ ਪੇ ਹੈ? ਕੱਪੜਾ।
ਤੇਰੀ ਤਾਂ ਚੁੰਨੀ ਨਹੀਂ ਠੀਕ ਆਉਂਦੀ ਪਹਿਲਾਂ ਤਾਂ।
ਕੱਪੜਾ ਕਹਾਂ ਪੇ ਹੈ?
ਲੈ ਫੜ ਕੱਪੜਾ, ਕਰ ਇਹਦੇ ਨਾਲ ਡਸਟਿੰਗ ਸਾਫ਼।
ਠੀਕ ਹੈ ਮਾਮਾ।
ਪੋਚਾ ਨਹੀਂ ਲਾਉਣਾ, ਇਹ ਤੇ ਫੇਰਨ ਵਾਲਾ, ਇਹ ਪੋਚੇ ਵਾਲਾ ਕੱਪੜਾ ਨਹੀਂ ਹੈਗਾ। ਲੱਗ ਗਈ ਪੋਚਾ ਫੇਰਨ। ਇਹ ਤਾਂ ਊਂ ਸਾਫ਼ ਕਰਨ ਵਾਲੀਆਂ ਨੇ ਆ ਦਰਾਜ।
ਦਰਾਜ?
ਹਾਂ। ਸਫਾਈਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ ਜੀ ਸਿਫਤ ਕੌਰ ਦੀਆਂ। ਬਾਹਲੀ ਹੈਲਪ ਕਰਵਾਉਂਦੀ ਆ। ਕੀ ਲੱਭ ਕੇ ਕੀ ਖਾ ਗਈ ਚੱਕ ਕੇ? ਇਹ ਕੀ ਖਾਧਾ ਹੈ? ਅੰਗੂਰ। ਭੁੱਖ ਲੱਗੀ ਸੀ ਵਿੱਚੇ, ਹੈ, ਸਫਾਈ ਕਰਦੀ ਕਰਦੀ ਨੂੰ। ਨੋਜੀ ਕਿੰਨੀ ਆ ਰਹੀ ਹੈ ਤੇਰੇ, ਉਹ ਵੀ ਸਾਫ਼ ਕਰ ਲੈ। ਹੈਂ? ਇੰਨੀ ਕੰਮ 'ਚ ਬਿਜ਼ੀ ਹੋ ਗਈ ਕਿ ਨੋਜੀ ਵੀ ਨਹੀਂ ਸਾਫ਼ ਹੁੰਦੀ। ਇੱਧਰਲੇ ਦਰਾਜ ਕਰ ਹੁਣ।
ਇਹ ਅੱਜ।
ਹਾਂ, ਕਰ ਦੇ।
ਹੋ ਗਿਆ ਮੈਡਮ ਜੀ।
ਹੋ ਗਿਆ ਮੈਡਮ ਜੀ। ਆ ਚੇਅਰ ਆਪਦੀ ਇੱਧਰ ਧਰ ਦੇ ਚੱਕ ਕੇ।
ਠੀਕ ਹੈ।
ਹੁਣ ਫਿਰ ਕਿੱਥੇ ਜਾਏਂਗੀ ਤੂੰ? ਕੰਮ ਕਰਤਾ ਹੈ ਫਟਾਫਟ, ਹੁਣ ਕਿੱਥੇ ਚੱਲੀ ਹੈਗੀ? ਕੰਮ ਕਰਤਾ ਹੁਣ ਫਟਾਫਟ। ਬਾਹਲੀਆਂ ਸਫਾਈਆਂ ਕਰਤੀਆਂ ਅੱਜ ਤਾਂ ਪੁੱਤ ਨੇ ਜੋਰਾਂ ਸ਼ੋਰਾਂ ਨਾਲ। ਚੁੰਨੀ ਨਹੀਂ ਸਾਂਭਦੀ।
ਤੈਨੂੰ ਪਤਾ ਨਹੀਂ।
ਹੋਰ।
ਹੋ ਗਿਆ ਮੈਡਮ ਜੀ।
ਹੋ ਗਿਆ, ਚੱਲ ਠੀਕ ਹੈ ਪੁੱਤ, thank you. ਤੂੰ ਮੇਰੇ ਨਾਲ ਇੰਨੀ ਕੁ ਹੈਲਪ ਕਰਾ ਦਿੰਦਾ ਗਾ। ਜੋਤ ਗਈ ਹੈ ਟਿਊਸ਼ਨ ਤੇ, ਇਹ ਮੇਰੇ ਨਾਲ ਵਿਚਾਰੀ ਹੈਲਪ ਕਰਾਉਣ ਲੱਗੀ ਪਈ ਹੈ ਜਿੰਨੀ ਕੁ ਹੁੰਦੀ ਹੈ ਇਹ ਤੋਂ। ਖੇਡੀ ਜਾਂਦੀ ਹੈ, ਵਿੱਚ ਵਿੱਚ ਹੈਲਪ ਕਰਾਈ ਜਾਂਦੀ ਹੈ।
ਇਹ ਕੀ ਹੈ?
ਇਹ ਕਿਤੋਂ ਹੀ ਵਿੱਚ ਆਉਣਾ ਵੈਸੇ।